ਮੁਲਾਜ਼ਮ ਅਤੇ ਪੈਨਸ਼ਨਰਸ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਸ ਵੀਡੀਓ ਦੇ ਵਿੱਚ ਪੈਨਸ਼ਨਰਸ ਦੇ ਲਈ ਵੱਡੀ ਖੁਸ਼ਖਬਰੀ, ਪੰਜਾਬ ਸਰਕਾਰ ਦੇ ਦੁਆਰਾ ਇੱਕ ਵਾਰ ਫਿਰ ਮੀਟਿੰਗ ਦਾ ਸਮਾਂ ਦਿੱਤਾ। ਇਹ ਮੀਟਿੰਗ ਕਦੋਂ ਤੇ ਕਿੱਥੇ ਹੋਵੇਗੀ, ਇਸ ਦੇ ਬਾਰੇ ਪੂਰੀ ਜਾਣਕਾਰੀ ਦੇਵਾਂਗੇ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਮੁਲਾਜ਼ਮਾਂ ਤੇ ਪੈਨਸ਼ਨਰਸ ਦੀਆਂ ਆਪਣੇ ਮੰਗਾਂ ਨੂੰ ਲੈ ਕੇ ਪੰਜਾਬ ਭਰ ਦੇ ਵਿੱਚ ਰੋਸ ਮੁਜ਼ਾਹਰੇ ਕੀਤੇ ਜਾ ਰਹੇ ਨੇ, ਜਿਸ ਨੂੰ ਦੇਖਦਿਆਂ ਪੰਜਾਬ ਸਰਕਾਰ ਨੇ ਸਿਰਫ ਪੈਨਸ਼ਨਰ ਦੇ ਲਈ ਮੀਟਿੰਗ ਦਾ ਸੱਦਾ ਦਿੱਤਾ ਹੈ। ਮੀਟਿੰਗ ਬਹੁਤ ਹੀ ਇੱਕ ਮਹੱਤਵਪੂਰਨ ਹੋਣ ਵਾਲੀ ਹੈ, ਜਿਸ ਦੇ ਵਿੱਚ ਮੰਗਾਂ ਦਾ ਹੱਲ ਪੂਰਾ ਹੋਵੇਗਾ, ਕਿਉਂਕਿ ਪੰਜਾਬ ਸਰਕਾਰ ਦਾ ਸਮਾਂ ਥੋੜ੍ਹਾ ਹੀ ਰਹਿ ਗਿਆ ਹੈ। ਹੁਣ ਪੈਨਸ਼ਨਰ ਦੀਆਂ ਦੋ ਅਹਿਮ ਮੰਗਾਂ ਹਨ, ਜਿਸ ਦੇ ਵਿੱਚ 2.59 ਫੈਕਟਰ, ਦੂਸਰੀ ਮੰਗ 16% ਡੀਏ ਨੂੰ ਰਿਲੀਜ਼ ਕਰਨਾ, ਕਿਉਂਕਿ ਪੰਜਾਬ ਸਰਕਾਰ ਸਾਰੀਆਂ ਹੀ ਸਟੇਟਾਂ ਦੇ ਘੱਟ ਡੀਏ ਜਿਹੜੀ ਹੈ ਦੇ ਰਹੀ ਹੈ, ਜਿਸ ਦੇ ਨਾਲ ਪੈਨਸ਼ਨਰਸ ਨੂੰ ਕਾਫੀ ਵਿੱਤੀ ਨੁਕਸਾਨ ਹੋ ਰਿਹਾ ਹੈ। ਅੱਜ ਕੱਲ੍ਹ ਮਹਿੰਗਾਈ ਦੇ ਦੌਰ ਦੇ ਵਿੱਚ ਗੁਜ਼ਾਰਾ ਕਰਨਾ ਬਹੁਤ ਹੀ ਮੁਸ਼ਕਲ ਹੋਇਆ ਹੈ। ਇਹਨਾਂ ਦੋ ਮੰਗਾਂ ਤੇ ਇਸ ਮੀਟਿੰਗ ਦੇ ਵਿੱਚ ਲੱਗੇਗੀ ਪੱਕੀ ਮੋਹਰ, ਕਿਉਂਕਿ ਡੀਏ ਦੇ ਮਾਮਲੇ ਤੇ ਜਿਹੜਾ ਹੈ, ਡੀਏ ਦੇ ਮਾਮਲੇ ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਦਾ ਵੀ ਪੰਜਾਬ ਸਰਕਾਰ ਦੇ ਦਬਾਅ ਬਣਾਇਆ ਹੋਇਆ ਹੈ, ਕਿਉਂਕਿ ਪੰਜਾਬ ਸਰਕਾਰ ਨੂੰ 3 ਮਹੀਨਿਆਂ ਦਾ ਸਮਾਂ ਦਿੱਤਾ ਗਿਆ ਸੀ ਕਿ ਡੀਏ ਨੂੰ ਰਿਲੀਜ਼ ਕੀਤਾ ਜਾਵੇ। ਜਿਸੇ ਤਰ੍ਹਾਂ ਮਹਿੰਗਾਈ ਵੱਧਦੀ ਹੈ, ਉਸ ਦੇ ਹਿਸਾਬ ਦੇ ਨਾਲ ਸਰਕਾਰਾਂ ਨੂੰ ਡੀਏ ਦੇਣਾ ਪੈਂਦਾ ਹੈ। ਇਹ ਕੋਈ ਵੱਖਰੀ ਮੰਗ ਨਹੀਂ ਹੈ, ਕਿਉਂਕਿ ਇਹ ਤਨਖਾਹ ਦਾ ਪਾਰਟ ਹੈ। ਹਰ ਕਰਮਚਾਰੀ, ਹਰੇਕ ਪੈਨਸ਼ਨਰ ਡੀਏ ਦਾ ਹੱਕਦਾਰ ਹੁੰਦਾ ਹੈ। ਪੰਜਾਬ ਸਰਕਾਰ ਦੇ ਵੱਲੋਂ ਪੈਨਸ਼ਨਰਸ ਨੂੰ ਫਿਰ ਮੀਟਿੰਗ ਦਾ ਸਮਾਂ ਦਿੱਤਾ ਗਿਆ ਹੈ। ਹੁਣ ਪੈਨਸ਼ਨਰਸ ਦੇ 2.59 ਅਤੇ ਪੈਂਡਿੰਗ 16% ਡੀਏ ਦੀ ਮੰਗ ਹੋਵੇਗੀ ਪੂਰੀ। ਆਓ ਅਸੀਂ ਇਸ ਵੀਡੀਓ ਦੇ ਵਿੱਚ ਪੂਰੀ ਡਿਟੇਲ ਨਾਲ ਗੱਲ ਕਰਦੇ ਹਾਂ, ਕਿਉਂਕਿ ਇਹ ਪੈਨਸ਼ਨਰਸ ਨੂੰ ਦਿੱਤਾ ਗਿਆ ਮੀਟਿੰਗ ਦਾ ਸਮਾਂ, ਉਸ ਦੇ ਵਿੱਚ ਹੋ ਸਕਦਾ ਹੈ ਮੁਲਾਜ਼ਮਾਂ ਤੇ ਪੈਨਸ਼ਨਰ ਦੀ ਮੰਗਾਂ ਦਾ, ਅਤੇ ਦੇਖਦੇ ਹਾਂ ਕਿੰਨੀ ਤਰੀਕ ਨੂੰ ਜੋ ਹੈ ਮੀਟਿੰਗ ਹੈ ਮਿਲੀ ਹੈ ਅਤੇ ਕਿੰਨਾ ਸਮਾਂ ਦਿੱਤਾ ਗਿਆ ਹੈ। ਸਾਰੀ ਡਿਟੇਲ ਦੇ ਵਿੱਚ ਗੱਲ ਕਰਦੇ ਹਾਂ। ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਮਿਤੀ 27/10/2025 ਨੂੰ ਮੀਟਿੰਗ ਦਾ ਸਮਾਂ ਜਿਹੜਾ ਦਿੱਤਾ ਗਿਆ ਹੈ, ਸਮਾਂ ਜੋ ਹੈ 11 ਵਜੇ ਦਾ ਸਵੇਰ ਦਾ ਦਿੱਤਾ ਗਿਆ ਹੈ। ਸੋ ਇਸ ਦੇ ਵਿੱਚ ਜੋ ਲਿਖਿਆ ਹੈ, senior citizen, super senior citizen pensioner ਦੀਆਂ ਮੰਗਾਂ ਸੰਬੰਧੀ ਇਹ ਮੀਟਿੰਗ ਦਿੱਤੀ ਹੈ। ਵਿਸ਼ਾ ਅੰਕਿਤ ਮਾਮਲੇ। ਆਪ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਮਾਨਯੋਗ ਵਿੱਤ ਮੰਤਰੀ ਸਾਹਿਬ, ਵਿੱਤ ਮੰਤਰੀ ਪੰਜਾਬ ਜੀ ਦੀ ਜਿਹੜੀ ਪ੍ਰਧਾਨਗੀ ਦੇ ਹੇਠ ਮਿਤੀ 27/10 ਤੇ 2025 ਨੂੰ ਸਮਾਂ 11 ਵਜੇ ਸਵੇਰੇ ਆਪਣੀ ਦਫ਼ਤਰੀ ਕਮਰਾ ਜਿਹੜਾ ਨੰਬਰ ਜਿਹੜਾ ਦਿੱਤਾ ਹੈ। ਇੱਥੇ ਉਹਨਾਂ ਨੇ 15 ਜਿਹੜਾ ਹੈ ਤੀਜੀ ਮੰਜ਼ਿਲ, ਪੰਜਾਬ ਸਿਵਲ ਸਕੱਤਰ 1 ਵਿੱਚ ਚੰਡੀਗੜ੍ਹ ਵਿਖੇ ਜਿਹੜੀ ਮੀਟਿੰਗ ਨਿਸ਼ਚਿਤ ਕੀਤੀ ਗਈ ਹੈ।
ਉਕਤ ਦੇ ਸਨਮੁਖ ਬੇਨਤੀ ਕੀਤੀ ਜਾਂਦੀ ਹੈ ਕਿ ਨਿਰਧਾਰਿਤ ਮਿਤੀ ਅਤੇ ਸਮੇਂ ਦੇ ਅਨੁਸਾਰ ਸੂਚਨਾ ਦੇ ਸਮੇਤ ਮੀਟਿੰਗ ਦੇ ਵਿੱਚ ਹਾਜ਼ਰ ਹੋਣ ਦੀ ਕਿਰਪਾਲਤਾ ਕੀਤੀ ਜਾਵੇ। ਸੋ ਇਹ ਮੀਟਿੰਗ ਦਾ ਸਮਾਂ ਦਿੱਤਾ ਗਿਆ ਹੈ 27/10/2025 ਨੂੰ, ਸਮਾਂ ਜਿਹੜਾ ਹੈ ਸਵੇਰੇ 11 ਵਜੇ। ਜੋ ਪੈਨਸ਼ਨਰ, ਜੋ ਸੀਨੀਅਰ ਸਿਟੀਜ਼ਨ ਅਤੇ ਸੁਪਰ ਸੀਨੀਅਰ ਸਿਟੀਜ਼ਨ ਪੈਨਸ਼ਨਰਸ ਨੂੰ ਜਿਹੜਾ ਕਿ 27/10/2025 ਨੂੰ ਜਿਹੜਾ ਸਮਾਂ 11 ਵਜੇ ਦਾ ਜੋ ਮੀਟਿੰਗ ਦਿੱਤੀ ਗਈ ਹੈ, ਜੋ ਪੰਜਾਬ ਸਿਵਲ ਸਕੱਤਰ ਚੰਡੀਗੜ੍ਹ ਵਿਖੇ ਮੀਟਿੰਗ ਹੋਵੇਗੀ। ਸੋ ਇਸ ਮੀਟਿੰਗ ਦੇ ਵਿੱਚ ਕੋਈ ਵੀ ਅਪਡੇਟ ਆਉਂਦੀ ਹੈ, ਤੁਹਾਨੂੰ ਅਸੀਂ ਇਸ ਚੈਨਲ ਦੇ ਵੀਡੀਓ ਰਾਹੀਂ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਬਹੁਤ ਬਹੁਤ ਆਪ ਸਭ ਦਾ ਧੰਨਵਾਦ ਜੀ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਮਿਲਦੇ ਹਾਂ ਕਿਸੇ ਹੋਰ ਤਾਜ਼ਾ ਅਪਡੇਟ ਦੇ ਨਾਲ। ਧੰਨਵਾਦ ਜੀ।